ਹਾਂਜੀ, ਇਹ ਜਿਹੜੇ ਅੰਗਰੇਜ਼ ਆਏ ਨੇ ਮਲੇਸ਼ੀਆ ਤੋਂ ਜੀ, ਮਲੇਸ਼ੀਆ ਤੋਂ ਆਏ ਜੀ ਦਰਸ਼ਨ ਕਰਨ Gurdwara ਸ੍ਰੀ ਫਤਿਹਗੜ੍ਹ ਸਾਹਿਬ।
Malaysia. Yes, yes, Darshan.
ਹਾਂਜੀ, ਆਪਣੀ ਟੀਮ ਹੈ ਤੁਹਾਡੀ ਹੈ ਨਾ ਜੀ?
Yeah, yeah, yeah,
Yeah, yeah.
ਹਾਂਜੀ ਹਾਂਜੀ, ਤੁਸੀਂ ਗਾਈਡ ਕਰ ਰਹੇ ਹੋ ਇਹਨਾਂ ਨੂੰ ਹੈ?
लोड के बना दो। Yes.
ਅੱਛਾ, ਤੁਹਾਡਾ ਨਾਮ ਹੈ?
Raza, Raza.
ਹਾਂਜੀ, ਰਜਾ।
Raza, Raza.
अच्छा, आप भी बाहर से हो?
Yes.
Okay, आपका नाम?
Navneet Kaur.
Navneet Kaur, बाहर से, मलेशिया से।
Malaysia.
अच्छा, गोल्डन टेम्पल जाए आप गुरुद्वारा?
नहीं हो जाए, तीन चार दिन हो गए, चार दिन already.
हाँ जी। ਅੱਛਾ ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ? ਇੱਥੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆਏ ਹੋ ਤੁਸੀਂ?
After Fatehgarh Sahib, then going to back Amritsar.
ਹਾਂਜੀ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆਏ ਜਿੱਥੇ ਨਾ ਜਿਹੜੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਇਹ ਉਹ ਸਥਾਨ ਆ ਜਿੱਥੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋਈਆਂ ਸੀਗੀਆਂ।
Hmm. हाँ।
ਤੁਸੀਂ ਇੱਥੇ ਦਰਸ਼ਨ ਕਰਨ ਆਏ ਇਸ ਜਗ੍ਹਾ ਤੇ?
Yes, she is going to Darshan.
Yes.
ਹਾਂਜੀ ਹਾਂਜੀ,
Yes, Darshan.
Already he goes there.
ਹਾਂ, ਦਰਸ਼ਨ ਕਰਨਾ ਹੈ ਨਾ, ਜ- ਦਰਸ਼ਨ ਕਰਿਓ, ਗੁਰੂ ਵਾਲੇ ਬਣੇ ਹੋ ਨਾ। ਵਾਹਿਗੁਰੂ ਵਾਹਿਗੁਰੂ ਨਾਮ ਸਿਮਰਨ ਕਰਦੇ ਹੋ?
Yes, ਜੀ।
ਓਕੇ, ਬਹੁਤ ਚੰਗੀ ਗੱਲ ਆ। ਦੇਖੋ ਜੀ, ਇਹ ਦੇਸਾਂ ਵਿਦੇਸਾਂ ਵਿੱਚੋਂ ਆ ਕੇ, ਕੀ ਨਾਮ ਦੱਸਿਆ ਤੁਸੀਂ ਦੁਬਾਰਾ?
अभी वहां से आ रहा है नवनीत कौर।
ਨਵਨੀਤ Kaur ji ਦੇਸਾਂ ਵਿਦੇਸਾਂ ਵਿੱਚੋਂ ਆ ਕੇ ਨਾ, ਮਲੇਸ਼ੀਆ ਤੋਂ ਆ ਕੇ ਜੀ ਦੇਖੋ ਗੁਰੂ ਨਾਲ ਜੁੜੇ ਹੋਏ ਨੇ।
Navneet Kaur.
ਕਿੱਡੀ ਵੱਡੀ ਗੱਲ ਹੈ ਇਹ, ਸਾਡੇ ਲੋਕ ਭੁੱਲਦੇ ਜਾ ਰਹੇ ਨੇ। ਹਾਂਜੀ ਹਾਂ, ਬਹੁਤ ਚੰਗੀ ਗੱਲ ਹੈ ਜੀ। Thank you ਜੀ। ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਚੈਨਲ ਆਪਣਾ।
ये अभी यहाँ से
ਆਪ ਇਹ ਵੀਰ ਜੀ ਦੱਸ ਰਹੇ ਨੇ, ਕਹਿੰਦੇ ਅਨੰਦਪੁਰ ਸਾਹਿਬ ਤੋਂ ਆ ਰਹੇ ਨੇ ਜੀ ਇਹ।
आनंदपुर साहिब से आ रहा है, श्री केसर तक तक अ, आनंदपुर साहिब, उसके बाद अभी यहाँ आनंदपुर साहिब, उसके बाद गोल्डन टेम्पल।
ਅੱਛਾ ਜੀ,
Golden Temple already four days हो गया, देख लिया।
ਠੀਕ ਹੈ ਜੀ। ਹਾਂਜੀ, ਦੇਖੋ ਜੀ, ਪਿਕਚਰ ਕਰਾ ਰਹੇ ਨੇ। ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆਏ ਨੇ ਅੰਗਰੇਜ਼ ਹੈ ਜੋ ਕਿ ਮਲੇਸ਼ੀਆ ਤੋਂ। ਆਹ ਦੇਖੋ ਜੀ, ਸਾਰੇ ਹੀ ਫੋਰਨ ਕੰਟਰੀ ਤੋਂ ਆਏ ਹੋਏ ਨੇ ਇਹ ਸਾਰੀ ਟੀਮ। ਇਹਨਾਂ ਨਵਨੀਤ ਕੌਰ ਜੀ, ਇਹਨਾਂ ਦਾ ਨਵਨੀਤ ਕੌਰ ਹੈ ਜੋ ਕਿ ਗੋਲਡਨ ਟੈਂਪਲ ਜਾਏ ਆਪ?
Yeah.
ਅੱਛਾ, ਇਹਨਾਂ ਇੰਗਲਿਸ਼ ਵਿੱਚ ਜ਼ਿਆਦਾ ਸਮਝਦੇ ਨੇ ਗੱਲ, ਮੈਂ ਤਾਂ ਵੈਸੇ ਪੰਜਾਬੀ 'ਚ ਗੱਲ ਕਰਦਾ ਹੀ। ਹਾਂਜੀ, ਇਹ ਮਲੇਸ਼ੀਆ ਤੋਂ ਆਏ ਹੋਏ ਨੇ ਨਵਨੀਤ ਕੌਰ ਜੀ ਆਪਣੇ ਨਾਲ, ਜੋ ਕਿ ਦੇਖੋ ਇਹਨਾਂ ਨੂੰ ਵੀ ਚਾਅ ਚੜਿਆ ਹੋਇਆ ਫੋਟੋ ਕਰਨ ਦਾ ਗੁਰਦੁਆਰਾ ਸਾਹਿਬ ਨਾਲ। ਹਾਂਜੀ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆਏ ਹੋਏ ਨੇ ਇਹ ਫੋਰਨ ਕੰਟਰੀ ਤੋਂ, ਫੋਰਨ ਦੀ ਕੰਟਰੀ ਮਲੇਸ਼ੀਆ ਦੀ ਧਰਤੀ ਤੋਂ ਆਏ ਹੋਏ ਨੇ, ਜੋ ਕਿ ਇਸ ਜਗ੍ਹਾ ਅੱਜ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਦੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਹਾਂਜੀ, ਕਰੋ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
Left phone. No bed. My my handphone low battery.
ਹਾਂਜੀ, ਦੇਖੋ ਜੀ, ਇਹਨਾਂ ਦੀ ਟੀਮ ਆ ਜਿਹੜੀ ਕਿ ਕਿੰਨੇ ਜਣੇ ਆਏ ਹੋਏ ਨੇ ਇਹ ਬਾਹਰੋਂ?
बारह।
ਬਾਰਾਂ ਜਣੇ ਆਏ ਨੇ, ਬਾਰਾਂ ਹੈ ਨਾ, ਬਾਰਾਂ ਕਾਊਂਟਿੰਗ ਆ। ਦੇਖੋ, ਫੋਟੋ ਕਰਾ ਰਹੇ ਨੇ ਆਪਣੀ, ਬਹੁਤ ਵਧੀਆ, ਵੈਰੀ ਨਾਈਸ।
Look here. Hmm. Wait.
Very nice looking.
You come here.
ਹਾਂਜੀ, ਇਹ ਇਹਨਾਂ ਦਾ ਗਾਈਡ ਆ ਜੋ ਕਿ ਇਹਨਾਂ ਨੂੰ ਸਮਝਾ ਰਿਹਾ, ਗਾਈਡਿੰਗ ਕਰ ਰਿਹਾ, ਇਹ ਸਮਝਾ ਰਿਹਾ ਆਪਣਾ ਲੈਂਗੁਏਜ ਵਿੱਚ, ਆਪਣੀ ਲੈਂਗੁਏਜ ਵਿੱਚ ਸਮਝਾ ਰਿਹਾ, ਇਹ ਹੈਲਪ ਕਰ ਰਿਹਾ ਇਹਨਾਂ ਦੀ ਗੱਲ ਕਰਨ ਦੇ ਵਿੱਚ, speaking the help into English, Punjabi into English and speaking and good temple Shri Fatehgarh Sahib, Gurdwara Shri Fatehgarh Sahib, ਜੋ ਕਿ ਅੱਜ ਪਹੁੰਚੇ ਹੋਏ ਨੇ। ਹਾਂਜੀ, ਆ ਦੇਖੋ, ਆਪਣੀ ਭਾਸ਼ਾ ਵਿੱਚ ਗੱਲ ਕਰਦੇ ਨੇ ਕੋਈ, ਮੈਨੂੰ ਤਾਂ ਇੰਨੀ ਸਮਝ ਨਹੀਂ ਆਉਂਦੀ ਹੈਗੀ, ਇਹਨਾਂ ਨੂੰ ਵੀ ਮੇਰੀ ਸਮਝ ਨਹੀਂ ਆਉਂਦੀ, ਪੰਜਾਬੀ ਬਹੁਤ ਘੱਟ ਆਉਂਦੀ ਹੈ ਇਹਨਾਂ ਨੂੰ ਵੀ, ਹੈ ਨਾ ਜੀ, ਬਾਹਰੋਂ ਆਏ ਨੇ ਤਾਂ ਜੋ ਕਿ ਇਹ ਗਾਈਡਿੰਗ ਕਰਦੇ ਨੇ ਇਹਨਾਂ ਦੀ।
ਉਹ ਦੇਖੋ ਨੇਪਾਲੀ।
ਹਾਂਜੀ, ਇਹਨਾਂ ਦਾ ਨਾਮ ਕੀ ਹੈ ਵੀਰ ਜੀ ਉਹਨਾਂ ਦਾ? What your name?
Jagjit Singh.
Jagjit Singh.
Jagjit Singh ji.
Sandhu.
Sandhu, Sandhu ਤੁਹਾਡਾ ਖ- ਗੋਤ ਹੈ।
Yeah.
Okay, ਦੇਖੋ ਕਿੰਨੇ ਖੁਸ਼ ਹੋ ਰਹੇ ਹੈ।
From Borneo, North Borneo, Malaysia.
ਹਾਂ, ਅੱਛਾ, Okay, ਕਿੰਨੇ ਸਮੇਂ ਤੋਂ ਗਏ ਹੋ ਤੁਸੀਂ?
Ah, ah,
Uh, how long you stay in Malaysia?
ah, in Malaysia since born. My father, my father,
Since born, since born, his father, by father in from Punjab.
ਅੱਛਾ
Yes.
Sangatpura, my father.
Sananpura, Sananpura village.
ਅੱਛਾ ਜੀ,
Yep. Uh, the paint name San, uh, Sanatpura.
Sangatpura, Tarun Taran, Taran Taran,
ਸੰਗਤਪੁਰੇ ਤੋਂ belong ਕਰਦੇ ਨੇ ਇਹ
Yes.
Taran Taran, Taran Taran.
ਇਹ ਸਰਦਾਰ ਜੀ ਨਾ ਸੰਗਤਪੁਰੇ ਤੋਂ ਬਿਲੋਂਗ ਕਰਦੇ ਨੇ। ਕੀ ਨਾਮ ਹੈ? ਨਾਮ ਕੀ ਦੱਸਿਆ ਨਾ ਦੁਬਾਰਾ?
Jagjit Singh Sandhu.
Jagjit Singh Sandhu ji belong ਕਰਦੇ ਨੇ ਸੰਗਤਪੁਰੇ ਪਿੰਡ ਤੋਂ, ਜੋ ਕਿ ਮਲੇਸ਼ੀਆ ਦੀ ਧਰਤੀ ਤੇ ਰਹਿ ਰਹੇ ਨੇ, ਕਾਫੀ ਸਮਾਂ ਹੋ ਗਿਆ ਇਹ ਇਹਨਾਂ ਨੂੰ ਰਹਿੰਦੇ ਹੋਏ ਆ ਮਲੇਸ਼ੀਆ, ਜੋ ਕਿ ਹੁਣ ਦੇਖੋ ਆਪਣੀ ਪੰਜਾਬੀ ਮਾਤ ਭਾਸ਼ਾ ਵੀ ਭੁੱਲ ਗਏ ਨੇ ਨਾ ਵੈਸੇ, ਹਾਂ, ਸਮਾਂ ਦੇ ਨਾਲ।
Ah, speak Punjabi.
Understand, understand, not speak.
ਹਾਂ ਹਾਂ, ਤੇ ਇਹਨਾਂ ਦੇ ਮਾਪੇ ਪਹਿਲਾਂ ਗਏ ਹੋਏ ਨੇ ਉੱਥੇ।
Understand?
Yes, their father by father belong from
ਹਾਂ ਹਾਂ, ਇਹ ਪਹਿਲਾਂ ਦੇ ਇਹਨਾਂ ਦੇ ਮਾਪੇ ਫੋਰਨ ਗਏ ਹੋਏ ਨੇ, ਜੋ ਕਿ ਅੱਜ ਇਹ ਉਸ ਸਮੇਂ ਤੱਕ ਬੱਚੇ ਸੀਗੇ, ਇਹ ਫੋਰਨ ਦੀ ਕੰਟਰੀ ਵਿੱਚ ਪ- ਜੰਮੇ ਪਲੇ ਨੇ, ਜਿਸ ਕਰਕੇ ਇਹਨਾਂ ਨੂੰ ਇੰਗਲਿਸ਼ ਦੀ, ਪੰਜਾਬੀ ਭਾਸ਼ਾ ਨਹੀਂ ਆਉਂਦੀ ਗੀ ਇੱਥੇ, ਪਰ ਫਿਰ ਵੀ ਆਪਣੇ ਵਤਨ ਨਾਲ ਪਿਆਰ ਆ, ਹਨਾ ਜੀ?
Yes. That's why coming second time India.
ਹਾਂ, ਆਪਣੀ Punjabi Punjabi ਮਾਤਾ ਨਾਲ ਪਿਆਰ ਆ, ਪੰਜਾਬ ਦੀ ਧਰਤੀ ਨਾਲ। ਤੇ ਜਿਹੜੀ ਪੰਜਾਬ ਦੀ ਧਰਤੀ ਨਾਲ ਪਿਆਰ ਆ, ਤੇ ਅੱਜ ਗੁਰੂਆਂ ਦੀ ਧਰਤੀ ਤੇ ਪਹੁੰਚੇ ਹੋਏ ਨੇ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ।
Okay, Sat Sri ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਦੋ ਮਿੰਟ ਜੋ ਦੋ ਮਿੰਟ ਚ। ਹਾਂਜੀ, ਮਾੜੇ ਇੱਕ ਪਿਕਚਰ, ਸਾਰੇ ਇਕੱਠੇ ਹੋ ਜਾਓ ਇੱਕ ਵਾਰੀ, ਮਾੜੇ ਜਿਹਾ ਹੋਰ ਸੈਟਿੰਗ। ਨਵਤੀ ਨਵਨੀਤੀ ਜੀ, ਮਾੜੇ ਜਿਹਾ ਆ ਆ ਸਿਸਟਰ ਆਪਣੇ। ਹਾਂਜੀ, It is my sister. Hello Navneet ji, it is my sister. ਹਾਂ, ਇਹ ਆਪਣੇ ਭੈਣਾਂ ਵਰਗੇ ਨੇ। ਅੱਛਾ, ਮਲੇਸ਼ੀਆ ਤੋਂ ਆਏ ਨੇ ਇਹ ਅੰਗਰੇਜ਼।
Yes.
ਕਿੰਨੀ ਟੀਮ ਹੈ ਇਹਨਾਂ ਦੀ, ਕਿੰਨੇ ਜਣੇ ਦੀ?
Uh, twelve members.
ਅੱਛਾ ਜੀ, Okay ਜੀ।
Yes.
ਹੁਣ ਸਾਰੇ ਦਰਸ਼ਨ ਕਰਨ ਗਏ ਨੇ ਅੰਦਰ ਨਾ ਜੀ। ਅੱਛਾ, ਪਰ ਆਪਾਂ ਮਿਲਦੇ ਹਾਂ ਦੋ ਕੁ ਮਿੰਟ ਤੱਕ ਨਾ ਜੀ ਉਹਨਾਂ ਨਾਲ। ਹਾਂਜੀ ਹਾਂਜੀ, Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
No, no, no. सब लोग आ जाएंगे ना उसके बाद।
ਹਾਂਜੀ।
हाँ ना।